ਕਹਿਣ ਵਾਲਾ ਬੰਦਾ ਨਹੀਂ ਨਜ਼ਰ ਆਉਂਦਾ ਵੀ ਅਸੀਂ ਕਿਹਦੇ ਕੋਲ ਜਾ ਕੇ ਕਹੀਏ ਜੀ। ਕੁਛ ਨਹੀਂ ਪਤਾ ਸਾਨੂੰ ਜੀ। ਇੱਥੇ ਕਦੇ ਤੀਜੇ ਦਿਨ, ਹਰ ਤੀਜੇ ਦਿਨ ਪ੍ਰੋਬਲਮ ਆਉਂਦੀ ਹੈ, ਕਦੇ ਬਿਜਲੀ ਦੀ, ਕਦੇ ਸੀਵਰੇਜ ਪਾਣੀ ਦੀ ਜੀ। ਨਾ ਤਾਂ ਇੱਥੇ ਬਿਜਲੀ ਸਹੀ ਹੋਈ ਹੈ ਜੀ ਤੇ ਨਾ ਇੱਥੇ ਪਾਣੀ ਦੀ ਸਮੱਸਿਆ ਹੱਲ ਹੋਈ ਹੈ। ਨਾ ਸਾਡੇ ਕੋਲ ਪੀਣ ਯੋਗ ਪਾਣੀ ਸਾਫ਼ ਹੈਗਾ ਤੇ ਤੇ ਨਾ ਗੰਦੇ ਪਾਣੀ ਤੋਂ ਸਾਨੂੰ ਛੁਟਕਾਰਾ ਮਿਲੇ।
ਨਹੀਂ, ਸੁੱਧ ਬੁੱਧ ਕੋਈ ਕਿਸੇ ਦੀ ਨਹੀਂ ਹੈ। ਇੱਕ ਟੈਂਕੀ ਆਈ ਹੈ ਸਵੇਰੇ, ਉਹ ਪਾਣੀ ਕੱਢ ਕੇ ਜਾ ਵੜੀ ਤੇ ਉਦੋਂ ਬਾਅਦ ਸ਼ਾਮ ਤੱਕ ਇੱਥੇ ਨਰਕ ਵੱਜ ਜਾਂਦਾ ਜੀ। ਕੋਈ ਸਾਡਾ ਲੀਡਰ ਇੱਥੇ ਆ ਕੇ ਸਾਡੀ ਗੱਲਬਾਤ ਨਹੀਂ ਕਰਦਾ ਵੀ ਇੱਥੇ ਸਮੱਸਿਆ ਪਾਈ, ਕੋਈ ਨਿਜਾਤ ਨਹੀਂ ਦਿੰਦਾ ਸੀਵਰ ਤੋਂ। ਠੀਕ ਹੈ, ਅਸੀਂ ਜਿਹੜੀ ਬੇਸਿਕ ਸਮੱਸਿਆ ਹੈ ਇਹ ਤੋਂ ਨਿਜਾਤ ਚਾਹੁੰਦੇ।
ਪਰ ਸ਼ਹਿਰ ਦੇ ਵਸਨੀਕ ਸ਼ਹਿਰ ਆਉਣ ਤੋਂ ਬੜਾ ਡਰਦੇ ਆ, ਕਿਉਂਕਿ ਗੰਦੇ ਪਾਣੀ ਦੇ ਵਿੱਚ ਤੁਹਾਨੂੰ ਪਤਾ ਹੀ ਆ ਅਸੀਂ ਖੜੇ ਆ ਤੇ ਕੋਈ ਸ਼ਹਿਰੀ ਆਊਗਾ ਕਿਵੇਂ? ਮੁਸ਼ਕ ਮਾਰਦਾ। ਕਿੰਨੇ ਦਿਨ ਹੋ ਗਏ, ਪ੍ਰਸ਼ਾਸਨ ਤਾਂ ਮੇਰਾ ਖਿਆਲ ਹੈ ਕੁੰਭਕਰਨੀ ਨੀਂਦ ਸੁੱਤਾ ਪਿਆ।
ਅਸੀਂ ਐਜੀਟੇਸ਼ਨ ਇਹ ਕਰ ਰਹੇ ਹਾਂ ਵੀ ਸੀਵਰੇਜ ਦੀ ਸਮੱਸਿਆ ਕਿੰਨੀ ਵਧੀ ਹੋਈ ਆ, ਵੀ ਜਗ੍ਹਾ ਜਗ੍ਹਾ ਤੇ ਜਿਹੜਾ ਉਹ ਪਾਣੀ ਖੜਾ ਹੋਇਆ। ਤਾਂ ਕਿਤੇ ਨਾ ਕਿਤੇ ਪ੍ਰਸ਼ਾਸਨ ਤੇ ਜੋ ਨਗਰ ਕੌਂਸਲ ਕਮੇਟੀ ਆ, ਉਹ ਇਹ ਸੀਵਰ ਦੀ ਸਮੱਸਿਆ ਨੂੰ ਜਿਹੜਾ ਬਹੁਤ ਹੀ ਅ, ਮੰਦਭਾਗਾ ਜੋ ਆਪਾਂ ਘਟਨਾ ਮੰਨ ਸਕਦੇ ਹਾਂ, ਕਿਉਂਕਿ ਲਗਾਤਾਰ ਜਦੋਂ ਦਾ ਮੀਂਹ ਅ, ਮੀਂਹ ਪਿਆ ਗਾ, ਬਾਰਿਸ਼ ਹੋਈ ਆ, ਉਦੋਂ ਦਾ ਇਹ ਪਾਣੀ ਆ ਜਿਹੜਾ ਉਹ ਗਲੀਆਂ ਦੇ ਵਿੱਚ ਖੜਾ ਗਾ ਤੇ ਬਹੁਤ ਹੀ ਜ਼ਿਆਦਾ ਜਿਹੜਾ ਹੈਗਾ ਗੰਦਾ ਮੁਸ਼ਕ ਮਾਰ ਰਿਹਾ ਗਾ। ਮੈਂ ਨਗਰ ਕੌਂਸਲ ਵਾਲਿਆਂ ਨੂੰ ਕਹਿਣਾ ਵੀ ਜਿਨ੍ਹਾਂ ਦੇ ਘਰਾਂ 'ਚ ਸੀਵਰੇਜ ਲੀਕ ਕਰਦਾ, ਤੁਸੀਂ ਉਹਨਾਂ ਦੇ ਬਾਹਰ 'ਚ ਬਹਿ ਕੇ ਇੱਕ ਪਾਣੀ ਦਾ ਗਲਾਸ ਤੇ ਰੋਟੀ ਖਾ ਕੇ ਵਿਖਾ ਦਿਓ।
ਹਾਂਜੀ, ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਸੰਦੀਪ ਕੁਮਾਰ ਜੀ। ਰੋਸ਼ਨ ਮਾਰਕੀਟ ਦੇ ਵਿੱਚ ਮੇਰੀ ਦੁਕਾਨ ਹੈ ਜੀ, ਜਿਹਦੇ ਕਰਕੇ ਸਾਨੂੰ ਸੀਵਰੇਜ ਪਾਣੀ ਦੀ ਬਹੁਤ ਵੱਡੀ ਸਮੱਸਿਆ ਹੈ ਜੀ। ਬਹੁਤ ਵੱਡਾ ਸਾਡਾ ਬਹੁਤ ਮਾੜਾ ਹਾਲ ਹੈ ਇਸ ਕੰਡੀਸ਼ਨ ਦੇ ਵਿੱਚ ਜੀ। ਸੋ ਇੱਥੇ ਕੋਈ ਸੁਣਵਾਈ ਨਹੀਂ ਜੀ। ਸਭ ਤੋਂ ਵੱਡੀ ਗੱਲ ਇਹ ਹੈ, ਕੋਈ ਹੱਲ ਨਹੀਂ ਜੀ। ਕੋਈ ਸਾਨੂੰ ਕਹਿਣ ਵਾਲਾ ਬੰਦਾ ਨਹੀਂ ਨਜ਼ਰ ਆਉਂਦਾ ਵੀ ਅਸੀਂ ਕਿਹਦੇ ਕੋਲ ਜਾ ਕੇ ਕਹੀਏ ਜੀ। ਕੁਛ ਨਹੀਂ ਪਤਾ ਸਾਨੂੰ ਜੀ। ਇੱਥੇ ਕਦੇ ਤੀਜੇ ਦਿਨ, ਹਰ ਤੀਜੇ ਦਿਨ ਪ੍ਰੋਬਲਮ ਆਉਂਦੀ ਹੈ, ਕਦੇ ਬਿਜਲੀ ਦੀ, ਕਦੇ ਸੀਵਰੇਜ ਪਾਣੀ ਦੀ ਜੀ। ਨਾ ਤਾਂ ਇੱਥੇ ਬਿਜਲੀ ਸਹੀ ਹੋਈ ਹੈ ਜੀ ਤੇ ਨਾ ਇੱਥੇ ਪਾਣੀ ਦੀ ਸਮੱਸਿਆ ਹੱਲ ਹੋਈ ਹੈ। ਨਾ ਸਾਡੇ ਕੋਲ ਪੀਣ ਯੋਗ ਪਾਣੀ ਸਾਫ਼ ਹੈਗਾ ਤੇ ਤੇ ਨਾ ਗੰਦੇ ਪਾਣੀ ਤੋਂ ਸਾਨੂੰ ਛੁਟਕਾਰਾ ਮਿਲ ਰਿਹਾ ਜੀ। ਇਹ ਚੀਜ਼ਾਂ ਦਾ ਸਾਨੂੰ ਕੋਈ ਹੱਲ ਨਹੀਂ ਪਤਾ ਜੀ। ਇਹ ਗਿੱਦੜਬਾਹਾ ਸ਼ਹਿਰ ਸਾਡਾ ਲੀਡਰਾਂ ਦੀ ਮਾਂ ਵੀ ਬਣ ਗਿਆ, ਪਿਓ ਵੀ ਬਣ ਗਿਆ, ਭਰਾ ਵੀ ਬਣ ਗਿਆ, ਪਰ ਸਾਨੂੰ ਉਹ ਲੀਡਰ ਨਹੀਂ ਮਿਲੇ, ਨਾ ਭੈਣ ਭਰਾ ਮਿਲਿਆ ਜਿਹੜੀ ਇੱਥੇ ਲੋਕ ਸੌਖੇ ਹੋਣ। ਕੋਈ ਮੈਨੂੰ ਨਹੀਂ ਲੱਗਦਾ ਗਿੱਦੜਬਾਹਾ ਸ਼ਹਿਰ ਦਾ ਵਸਨੀਕ ਸੌਖਾ ਹੋਊਗਾ ਇੱਥੇ ਤਾਂ ਸਾਡੇ ਲੀਡਰੀ ਮਹਿਕਮੇ ਨਾਲੋਂ ਲੈ ਕੇ, ਸਰਕਾਰੀ ਮਹਿਕਮੇ ਤੋਂ ਲੈ ਕੇ। ਤੇ ਹਰ ਦਿਨ ਨਵੇਂ ਦਿਨ ਨਵੇਂ ਇਲੈਕਸ਼ਨ ਜਦੋਂ ਆਉਂਦੇ ਆ ਜਾਂ ਨਵਾਂ ਕੋਈ ਕੰਮ ਹੁੰਦਾ, ਉਦੋਂ ਹਰ ਇੱਕ ਤਰ੍ਹਾਂ ਦੇ ਤ- ਤਰ੍ਹਾਂ ਤਰ੍ਹਾਂ ਦੇ ਰੰਗ ਸਾਨੂੰ ਦਿਖਣ ਨੂੰ ਮਿਲ ਜਾਂਦੇ ਆ। ਕੋਈ ਇੱਥੇ ਕੁਛ ਕਰਾ ਲਓ, ਕੁਛ ਕਰਾ ਲਓ ਇੱਥੇ, ਪਰ ਆਹ ਚੀਜ਼ ਦਾ ਹੱਲ ਨਹੀਂ ਹੋਇਆ ਸਾਡਾ। ਬਹੁਤ ਵੱਡੀ ਸਮੱਸਿਆ।
ਹਾਂਜੀ, ਕੀ ਨਾਮ ਆ?
ਹਾਂਜੀ, ਮੇਰਾ ਨਾਮ ਸੋਨੂ ਹੈ ਜੀ, ਬਾਲਾ ਜੀ ਬਰਤਨ ਭੰਡਾਰ ਤੋਂ ਮੈਂ ਗੱਲ ਕਰ ਰਿਹਾ ਜੀ। ਤੇ ਇੱਥੇ ਬੇਸਿਕ ਜਿਹੜੀ ਸਮੱਸਿਆ ਸਾਡੀ ਸੀਵਰੇਜ ਦੀ ਸਮੱਸਿਆ ਵਾਸਤੇ ਸਾਰੇ ਇਕੱਠੇ ਹੋਏ ਆ ਅੱਜ। ਸਾਡੀ ਇੱਥੇ ਕੋਈ ਸਾਰ ਨਹੀਂ ਲੈਂਦਾ ਜੀ, ਸੁੱਧ ਬੁੱਧ ਕੋਈ ਕਿਸੇ ਦੀ ਨਹੀਂ ਹੈ। ਇੱਕ ਟੈਂਕੀ ਆਈ ਹੈ ਸਵੇਰੇ, ਉਹ ਪਾਣੀ ਕੱਢ ਕੇ ਜਾ ਵੜੀ ਤੇ ਉਦੋਂ ਬਾਅਦ ਸ਼ਾਮ ਤੱਕ ਇੱਥੇ ਨਰਕ ਵੱਜ ਜਾਂਦਾ ਜੀ। ਕੋਈ ਸਾਡਾ ਲੀਡਰ ਇੱਥੇ ਆ ਕੇ ਸਾਡੀ ਗੱਲਬਾਤ ਨਹੀਂ ਕਰਦਾ ਵੀ ਇੱਥੇ ਸਮੱਸਿਆ ਪਾਈ, ਕੋਈ ਨਿਜਾਤ ਨਹੀਂ ਦਿੰਦਾ ਸੀਵਰ ਤੋਂ। ਠੀਕ ਹੈ, ਅਸੀਂ ਜਿਹੜੀ ਬੇਸਿਕ ਸਮੱਸਿਆ ਹੈ ਇਹ ਤੋਂ ਨਿਜਾਤ ਚਾਹੁੰਦੇ ਹਾਂ। ਹੁਣ ਇਹ ਆਪਸ 'ਚ ਬਿਆਨਬਾਜ਼ੀਆਂ ਕਰੀ ਜਾਂਦੇ ਜੀ, ਉੱਧਰੋਂ ਆਪ ਵਾਲੇ ਕਹੀ ਜਾਂਦੇ ਆ, ਉੱਧਰੋਂ ਕਾਂਗਰਸੀ ਕਹੀ ਜਾਂਦੇ ਆ। ਪੈਸਾ ਇਹਨਾਂ ਕੋਲ ਫੰਡ ਪਿਆ ਜੀ, ਉਹ ਪੈਸਾ ਲੱਗ ਨਹੀਂ ਰਿਹਾ ਪ੍ਰੋਪਰ। ਸਾਡੀ ਇਹੀ ਮੰਗ ਹੈ ਕਿ ਇਹ ਇਸ ਤੋਂ ਸਾਨੂੰ ਛੁਟਕਾਰਾ ਮਿਲਿਆ ਜਾਵੇ, ਠੀਕ ਹੈ ਕਿ ਨਹੀਂ? ਤੇ ਜਿਹੜਾ ਸੀਵਰ ਦਾ ਸਮੱਸਿਆ ਦਾ ਸਾਨੂੰ ਨਿਜਾਤ ਮਿਲੀ ਜਾਵੇ। ਹੋਰ
ਸੋਨੂੰ ਜੀ, ਅੱਗੇ ਬਾਈ ਇਲੈਕਸ਼ਨ ਆ ਰਹੇ ਆ, ਕਿਸ ਤਰ੍ਹਾਂ ਦਾ ਰੁਝਾਨ ਰਹੂਗਾ ਜੀ?
ਅਸੀਂ ਕਹਿੰਦੇ ਆ ਵੀ ਜਿਹੜਾ ਸਾਡੀ ਸਮੱਸਿਆ ਦਾ ਹੱਲ ਕਰੂਗਾ ਉਹੀ ਲੀਡਰ ਸਾਡੇ ਕੋਲ ਆਵੇ ਵੋਟਾਂ ਮੰਗਣ, ਨਹੀਂ ਤਾਂ ਕੋਈ ਹੋਰ ਲੀਡਰ ਸਾਡੇ ਕੋਲ ਵੋਟਾਂ ਮੰਗਣ ਆਵੇ।
ਨਹੀਂ, ਤੁਸੀਂ ਬੈਨਰ ਚੱਕਿਆ ਹੋਇਆ।
ਕੋਈ ਬਿਮਾਰੀ ਫੈਲ ਗਈ, ਭਿਆਨਕ ਬਿਮਾਰੀ, ਉਹਨਾਂ ਹਸਪੀਟਲ ਵਾਲੇ ਵੀ ਨਹੀਂ ਇਹ ਚੀਜ਼ ਦੇਖ ਰਹੇ ਵੀ ਇੱਥੇ ਡੇਂਗੂ ਦਾ ਕਹਿਰ ਐਡਾ ਤਕੜਾ ਫੈਲ ਸਕਦਾ ਹੈ ਵੀ ਮਹੀਨਾ ਮਹੀਨਾ ਹੋ ਗਿਆ ਇੱਥੇ ਗਾਰ ਜੰਮੀ ਪਈ ਹੈ ਜੀ ਸੀਵਰ ਦੀ, ਕੋਈ ਨਹੀਂ ਦੇਖ ਰਿਹਾ, ਕੋਈ ਦੇਖ ਨਹੀਂ ਰਿਹਾ, ਹਰੇ ਬਾਈ ਜੰਮੀ ਪਈ ਹੈ। ਠੀਕ ਹੈ, ਸਾਡੀ ਤਾਂ ਇਹੀ ਮੰਗ ਹੈ ਪ੍ਰਸ਼ਾਸਨ ਤੋਂ, ਕੋਈ ਵੀ ਲੀਡਰ ਆਵੇ ਵੋਟਾਂ ਮੰਗਣ ਉਹੀ ਆਵੇ ਜਿਹੜਾ ਇੱਥੇ ਕੰਮ ਕਰਾਊਗਾ ਜੀ।
ਸਾਰੇ ਨੇ ਤੁਹਾਨੂੰ ਸਮੱਸਿਆ ਬਾਰੇ ਦੱਸ ਹੀ ਦਿੱਤਾ ਹੈ, ਪਰ ਸ਼ਹਿਰ ਦੇ ਵਸਨੀਕ ਸ਼ਹਿਰ ਆਉਣ ਤੋਂ ਬੜਾ ਡਰਦੇ ਆ, ਕਿਉਂਕਿ ਗੰਦੇ ਪਾਣੀ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਅਸੀਂ ਖੜ੍ਹੇ ਹਾਂ ਤੇ ਕੋਈ ਸ਼ਹਿਰੀ ਆਊਗਾ ਕਿਵੇਂ? ਮੁਸ਼ਕ ਮਾਰਦਾ। ਕਿੰਨੇ ਦਿਨ ਹੋ ਗਏ, ਪ੍ਰਸ਼ਾਸਨ ਤਾਂ ਮੇਰਾ ਖਿਆਲ ਹੈ ਕੁੰਭਕਰਨੀ ਨੀਂਦ ਸੁੱਤਾ ਪਿਆ ਹੈ। ਇਹਨੂੰ ਜਗਾਉਣ ਲਈ ਵੱਡੇ ਮੇਰਾ ਖਿਆਲ ਹੈ ਢੋਲ ਢਮੱਕੇ ਦੀ ਲੋੜ ਹੈ। ਢੋਲ ਢਮੱਕਾ ਕਦੋਂ ਆਊਗਾ ਇਹ ਤਾਂ ਪਤਾ ਨਹੀਂ, ਪਰ ਸਰਕਾਰ ਤੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਉਹ ਗਿੱਦੜਬਾਹਾ ਦੀਆਂ ਲੋਕਾਂ ਦੀਆਂ ਸਮੱਸਿਆ ਵੱਲ ਧਿਆਨ ਦੇਵੇ। ਇਸ ਸੀਵਰੇਜ, ਬਿਜਲੀ, ਪਾਣੀ ਦੀ ਸਮੱਸਿਆ ਤੋਂ ਇਹਦਾ ਤੁਰੰਤ ਹੱਲ ਕੱਢਿਆ ਜਾਣਾ ਚਾਹੀਦਾ ਹੈ। ਬਹੁਤ ਬਹੁਤ ਧੰਨਵਾਦ।
ਸਿੰਘ ਦੌਲਾ। ਅਸੀਂ ਐਜੀਟੇਸ਼ਨ ਇਹ ਕਰ ਰਹੇ ਹਾਂ ਵੀ ਸੀਵਰੇਜ ਦੀ ਸਮੱਸਿਆ ਕਿੰਨੀ ਵਧੀ ਹੋਈ ਆ, ਵੀ ਜਗ੍ਹਾ ਜਗ੍ਹਾ ਤੇ ਜਿਹੜਾ ਉਹ ਪਾਣੀ ਖੜਾ ਹੋਇਆ। ਤਾਂ ਕਿਤੇ ਨਾ ਕਿਤੇ ਪ੍ਰਸ਼ਾਸਨ ਤੇ ਜੋ ਨਗਰ ਕੌਂਸਲ ਕਮੇਟੀ ਆ, ਉਹ ਇਹ ਸੀਵਰ ਦੀ ਸਮੱਸਿਆ ਨੂੰ ਜਿਹੜਾ ਬਹੁਤ ਹੀ ਮੰਦਭਾਗਾ ਜੋ ਆਪਾਂ ਘਟਨਾ ਮੰਨ ਸਕਦੇ ਹਾਂ, ਕਿਉਂਕਿ ਲਗਾਤਾਰ ਜਦੋਂ ਦਾ ਮੀਂਹ ਮੀਂਹ ਪਿਆ ਗਾ, ਬਾਰਿਸ਼ ਹੋਈ ਆ, ਉਦੋਂ ਦਾ ਇਹ ਪਾਣੀ ਆ ਜਿਹੜਾ ਉਹ ਗਲੀਆਂ ਦੇ ਵਿੱਚ ਖੜਾ ਗਾ ਤੇ ਬਹੁਤ ਹੀ ਜ਼ਿਆਦਾ ਜਿਹੜਾ ਹੈਗਾ ਗੰਦਾ ਮੁਸ਼ਕ ਮਾਰ ਰਿਹਾ ਗਾ। ਮੈਂ ਨਗਰ ਕੌਂਸਲ ਵਾਲਿਆਂ ਨੂੰ ਕਹਿਣਾ ਵੀ ਜਿਨ੍ਹਾਂ ਦੇ ਘਰਾਂ 'ਚ ਸੀਵਰੇਜ ਲੀਕ ਕਰਦਾ, ਤੁਸੀਂ ਉਹਨਾਂ ਦੇ ਬਾਹਰ 'ਚ ਬਹਿ ਕੇ ਇੱਕ ਪਾਣੀ ਦਾ ਗਲਾਸ ਤੇ ਰੋਟੀ ਖਾ ਕੇ ਵਿਖਾ ਦਿਓ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਨਗਰ ਕੌਂਸਲ ਕਮੇਟੀ ਨੂੰ ਕਿ ਤੁਹਾਡੇ ਤੋਂ ਇੱਕ ਸੀਵਰੇਜ ਦਾ ਹੱਲ ਨਹੀਂ ਹੋ ਰਿਹਾ। ਤੇ ਸਰਕਾਰ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ, ਉਹ ਇਹਨਾਂ ਦਾ ਅਮਿਤ ਅਰੋੜਾ ਜਿਹੜਾ ਮੁੱਖ ਮੰਤਰੀ ਆ, ਉਹ ਵੀ ਇੱਥੇ ਆਇਆ, ਉਹ ਵਿਸ਼ਵਾਸ ਦਵਾ ਕੇ ਗਿਆ ਸੀ ਕਿ ਇਸ ਦਾ ਸਮੱਸਿਆ ਦਾ ਹੱਲ ਹੈ ਉਹ ਅਸੀਂ ਜਲਦ ਤੋਂ ਜਲਦ ਕਰਵਾਵਾਂਗੇ। ਕਿਤੇ ਨਾ ਕਿਤੇ
ਜਿਮਨੀ ਚੋਣ ਆ ਗਈ, ਕਿਹੜਾ ਮੁੱਦਾ ਭਾਰੀ ਰਹੂਗਾ ਇਸ ਵਾਰ?
ਮੁੱਦਾ ਦੇਖੋ ਜੀ, ਸਭ ਤੋਂ ਵੱਡਾ ਮੁੱਦਾ ਜਿਹੜਾ ਉਹ ਪੀਣ ਵਾਲੇ ਪਾਣੀ ਦਾ।
ਤੇ ਸੀਵਰੇਜ ਦੀ ਸਮੱਸਿਆ ਦਾ। ਸੀਵਰੇਜ ਦਾ ਪਾਣੀ ਹੈ ਜਿਹੜਾ ਉਹ ਮਿਕਸ ਹੋ ਕੇ ਵਾਟਰ ਬਾਕਸ ਦਾ ਵਾਟਰ ਬਾਕਸ ਦੀ ਪਾਈਪ ਦੇ ਨਾਲ ਮਿਕਸ ਹੋ ਕੇ ਉਹ ਲੋਕਾਂ ਦੇ ਘਰਾਂ ਤੱਕ ਪਹੁੰਚ ਰਿਹਾ, ਜਿਸ ਨਾਲ ਬਿਮਾਰੀਆਂ ਜਿਹੜੀਆਂ ਵੱਧ ਵੱਧ ਰਹੀਆਂ, ਜਿਸ ਨਾਲ ਕਿ ਕੈਂਸਰ ਤੇ ਕਾਲਾ ਪੀਲੀਆ। ਹਰ ਇੱਕ ਮਰੀਜ਼ ਆ ਜਿਹੜਾ ਉਹ ਕੋਈ ਵੀ ਮਰੀਜ਼, ਕੋਈ ਵੀ ਘਰ ਚੱਕ ਕੇ ਦੇਖ ਲਓ, ਉੱਥੇ ਤੁਹਾਨੂੰ ਕਾਲੇ ਪੀਲੀਏ ਦਾ ਮਰੀਜ਼ ਆ ਜਿਹੜਾ ਉਹ ਮਿਲ ਜੂਗਾ।
ਨਗਰ ਕੌਂਸਲ ਨੂੰ ਵੀ ਤੁਸੀਂ ਮਿਲੇ ਹੋਵੋਗੇ, ਅਫਸਰਾਂ ਨੂੰ ਵੀ ਮਿਲੇ ਹੋ, ਕੀ ਕਹਿਣਾ ਉਹਨਾਂ ਦਾ?
ਅਫਸਰ ਤਾਂ ਕਹਿ ਰਹੇ ਆ ਵੀ ਅਸੀਂ ਤਾਂ ਕੋਸ਼ਿਸ਼ ਕਰ ਰਹੇ ਹਾਂ, ਤੁਹਾਡਾ ਜਿਹੜਾ ਹੈਗਾ ਵੀ ਇਹ ਗੱਲ ਤਾਂ ਤੱਕ ਪਹੁੰਚਾ ਦਿੱਤੀ ਆ ਅਫਸਰਾਂ ਤੱਕ, ਪਰ ਕੋਈ ਵੀ ਅਫਸਰ ਤੱਕ ਜਾਂ ਐਸਟੀਮੇਟ ਬਣਾ ਲਿਆ ਗਿਆ ਵੀ ਜਲਦ ਤੋਂ ਜਲਦ ਵੀ ਜਿਹੜਾ ਇਹ ਸਮੱਸਿਆ ਦਾ ਤੁਹਾਨੂੰ ਤੁਹਾਡਾ ਹੱਲ ਕਰਵਾਇਆ ਜਾਊ।
ਇਹਦਾ ਮਤਲਬ ਲੀਡਰਾਂ ਦੇ ਤੇ ਅਫਸਰਾਂ ਦੇ ਹੱਥ ਖੜੇ ਹੋ ਚੁੱਕੇ।
ਹੱਥ ਖੜੇ ਹੋ ਚੁੱਕੇ ਆ ਜੀ, ਪੂਰੀ ਤਰ੍ਹਾਂ ਹੱਥ ਖੜੇ ਕਰ ਚੁੱਕੇ ਆ ਜੀ।
ਵੋਟਾਂ ਆ ਰਹੀਆਂ, ਕੀ ਵੋਟਾਂ ਪਾਓਗੇ ਜਾਂ ਬਾਈਕਾਟ ਰੱਖੋਗੇ ਜਿਸ ਤਰ੍ਹਾਂ ਤੁਸੀਂ ਬਣਾਇਆ ਜੀ?
ਦੇਖੋ ਜੀ, ਵੋਟਾਂ ਤਾਂ ਇਹ ਸਰਕਾਰਾਂ ਦਾ ਕੰਮ ਹੈ। ਸਭ ਤੋਂ ਪਹਿਲਾਂ ਜਿਹੜਾ ਹੈਗਾ ਉਹ ਆਪਣੇ ਕੀ ਕੰਮ ਹੈ। ਜੇ ਉਹ ਸਰਕਾਰਾਂ ਜਦੋਂ ਇਹ ਕੰਮ ਨਹੀਂ ਕਰਾ ਸਕਦੀਆਂ ਤਾਂ ਵੋਟਾਂ ਕਿਸ ਬਿਹੇਵ ਤੇ ਲੈਣ ਜਾਣਗੇ ਘਰਾਂ ਦੇ ਵਿੱਚ? ਮੈਂ ਤਾਂ ਕਹਿਣਾ ਵੀ ਇਲੈਕਸ਼ਨ ਦਾ ਬਾਈਕਾਟ ਕਰਨਾ ਚਾਹੀਦਾ, ਕਿਉਂਕਿ ਸਭ ਤੋਂ ਹੌਟ ਸੀਟ ਕਹਿੰਦੇ ਗਿੱਦੜਬਾਹਾ ਨੂੰ ਮੰਨਿਆ ਗਿਆ ਤੇ ਪਰ ਗਿੱਦੜਬਾਹਾ ਦੇ ਵਿੱਚ ਇੰਨੇ ਬੁਰੇ ਹਾਲਾਤ ਹੋ ਚੁੱਕੇ ਆ ਦਿਨੋਂ ਦਿਨ। ਦੇਖੋ ਤੁਸੀਂ, ਹਰ ਜਗ੍ਹਾ ਤੇ ਸੀਵਰੇਜ ਦੀ ਲੀਕੇਜ ਆ, ਵੀ ਕਿੰਨਾ ਕਿੰਨਾ ਪਾਣੀ ਗਲੀਆਂ ਦੇ ਵਿੱਚ ਖੜਾ ਗਾ। ਕਿਸੇ ਵੀ ਤਰ੍ਹਾਂ ਦੀ ਸਮੱਸਿਆ ਦਾ ਪਹਿਲਾਂ ਇਹਨਾਂ ਨੂੰ ਇੱਥੇ ਲੈ ਕੇ ਆਓ। ਜੇ ਵੋਟਾਂ ਮੰਗਣ ਆਉਣਗੇ ਤਾਂ ਇਹਨਾਂ ਦਾ ਵਿਰੋਧ ਕਰੋ ਤੇ ਉਹਨਾਂ ਨੂੰ ਕਹੋ ਵੀ ਪਹਿਲਾਂ ਸੀਵਰੇਜ ਦਾ ਪਾਣੀ ਤੇ ਪੀਣ ਵਾਲੇ ਪਾਣੀ ਨੂੰ ਸਾਡੀ ਸਮੱਸਿਆ ਦਾ ਜਿਹੜਾ ਇਹਦਾ ਹੱਲ ਕਰਵਾ ਦਿਓ ਤੇ ਫਿਰ ਅਸੀਂ ਦੇਖਾਂਗੇ ਵੋਟਾਂ ਪਾਉਣੀਆਂ ਜਾਂ ਨਹੀਂ ਪਾਉਣੀਆਂ।